ਆਪਣੇ ਮੱਠ ਵਿੱਚ ਪਾਣੀ ਪਾ ਕੇ, ਇਹ ਚੋਲੇ ਪਾ ਕੇ ਇਹਨਾਂ ਨੂੰ ਰੰਗ ਦੇ, ਜਿਹੜਾ ਰੰਗ ਚੜ੍ਹੇਗਾ ਮੇਰੇ ਪਾਤਸ਼ਾਹ ਨੂੰ ਪ੍ਰਵਾਨ ਹੋਵੇਗਾ। ਹੁਣ ਲਲਾਰੀ ਨੇ ਆਪਣੀ ਜ਼ੁਬਾਨੋਂ ਜਿਹੜੀ ਗੱਲ ਆਖੀ, ਉਹ ਮੇਰੇ ਅੰਤਰਜਾਮੀ ਦਾਤੇ ਨੇ ਬੁੱਝ ਲਈ। ਲਲਾਰੀ ਕਹਿੰਦਾ ਹੈ ਜੀ, ਲਲਾਰੀ ਕਹਿੰਦਾ, ਅਸੀਂ ਕੀ ਲੈਣਾ, ਪਾਣੀ ਪਾ ਕੇ ਰੰਗ ਦਿੰਦੇ ਆ, ਰੰਗ ਚੜ੍ਹੇ ਜਾਂ ਨਾ ਚੜ੍ਹੇ, ਅਸੀਂ ਤੇ ਉਹਨਾਂ ਕੋਲੋਂ ਪੈਸੇ ਲੈਣੇ, ਅਸੀਂ ਪੈਸੇ ਲੈਣੇ ਨੇ, ਰੰਗ ਚੜ੍ਹੇ ਜਾਂ ਨਾ ਚੜ੍ਹੇ। ਲਲਾਰੀ ਤੇ ਲਲਾਰੀ ਦੀ ਪਤਨੀ ਦੋਨੇ ਹੀ ਰਾਤ ਮੱਠ ਦੇ ਵਿੱਚ ਪਾਣੀ ਪਾ ਕੇ ਚੋਲਿਆਂ ਨੂੰ ਰੰਗ ਦਿੰਦੇ ਨੇ। ਰੰਗਣ ਤੋਂ ਬਾਅਦ ਜਦੋਂ ਸੁੱਕਣੇ ਪਾਏ, ਜਿਉਂ-ਜਿਉਂ ਸੂਰਜ ਦੀ ਪੋਹ ਫੁੱਟਦੀ ਹੈ, ਸੂਰਜ ਚੜ੍ਹਦਾ ਹੈ, ਤਿਉਂ-ਤਿਉਂ ਚੋਲਿਆਂ ਵੱਲ ਤੱਕਦੇ ਨੇ ਕਿ ਚੋਲਿਆਂ ਦੇ ਉੱਤੇ ਜਿਹੜਾ ਰੰਗ ਸਿੱਖ ਮੰਗਣ ਆਏ ਸਨ ਕਿ ਨੀਲੇ ਰੰਗ ਦੇ ਚੜ੍ਹਦੇ ਨੇ, ਉਹੀ ਰੰਗ ਇਹਨਾਂ ਚੋਲਿਆਂ ਦੇ ਉੱਤੇ ਚੜ੍ਹ ਚੁੱਕਾ ਹੈ। ਉਹ ਰੰਗ ਚੜ੍ਹਿਆ ਜੀ, ਤੇ ਰੰਗ ਚੜ੍ਹਨ ਤੋਂ ਬਾਅਦ ਮਨ ਦੇ ਅੰਦਰ ਖਿਆਲ ਆਇਆ ਕਿ ਸਿੱਖਾਂ ਨੇ ਤੇ ਆਖਿਆ ਸੀ ਪਾਣੀ ਪਾ ਕੇ ਰੰਗ ਦੇ, ਤੇ ਪਾਣੀ ਦੇ ਨਾਲ ਹੀ ਇਸ ਚੋਲੇ ਜਿਹੜੇ ਨੇ ਨੀਲੇ ਹੋ ਗਏ ਨੇ। ਹੁਣ ਭਾਵਨਾ ਬਣੀ ਕਿ ਅਸੀਂ ਉਸ ਗੁਰੂ ਦੇ ਦਰਸ਼ਨ ਕਰਨੇ। ਜਿਹੜੇ ਗੁਰੂ ਨੇ ਇਹ ਗੱਲ ਆਖੀ ਹੈ ਕਿ ਪਾਣੀ ਪਾ ਕੇ ਹੀ ਰੰਗ ਦੇ ਤੇ ਫਿਰ ਰੰਗ ਚੜ੍ਹ ਜਾਏਗਾ, ਪਾਣੀ ਨਾਲ ਰੰਗ ਵੀ ਚੜ੍ਹ ਗਿਆ। ਹੁਣ ਸਤਿਗੁਰੂ ਦੇ ਦਰਸ਼ਨ ਕਰਨ ਆਏ, ਲਲਾਰੀ ਵੀ ਆਇਆ, ਲਲਾਰੀ ਦੀ ਪਤਨੀ ਵੀ ਆਈ। ਦੋਵੇਂ ਆ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਦੀ ਤਾਂਘ ਰੱਖਦੇ ਨੇ। ਭਾਈ ਦਇਆ ਸਿੰਘ ਜੀ ਨੇ ਪੁੱਛਿਆ, ਪਾਤਸ਼ਾਹ, ਤੁਹਾਡੇ ਦਰਸ਼ਨਾਂ ਨੂੰ ਲਲਾਰੀ ਆਇਆ। ਉਹਦਾ ਕਾਰਨ ਸੀ ਜੀ, ਕਿਉਂਕਿ ਮਨ ਦੇ ਅੰਦਰ ਇੱਕ ਸ਼ੰਕਾ ਸੀ ਕਿ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉੱਤੇ ਹੱਲਾ ਕਰਨ ਦੇ ਲਈ ਹੀ ਪਾਤਸ਼ਾਹ ਜੀ ਨੂੰ ਮਿਲਣ ਨਾ ਆਇਆ ਹੋਵੇ। ਜਦੋਂ ਪੁੱਛਿਆ, ਪਾਤਸ਼ਾਹ, ਤੁਹਾਡੇ ਦਰਸ਼ਨ ਕਰਨ ਦੀ ਭਾਵਨਾ ਲੈ ਕੇ ਆਏ ਨੇ ਉਹ ਲਲਾਰੀ ਤੇ ਲਲਾਰੀ ਦੀ ਪਤਨੀ, ਜਿਨ੍ਹਾਂ ਨੇ ਚੋਲੇ ਰੰਗ ਕੇ ਦਿੱਤੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਗਿਆ ਦਿੱਤੀ, ਲਲਾਰੀ ਤੇ ਲਲਾਰੀ ਦੀ ਪਤਨੀ ਦੋਵੇਂ ਸਾਹਮਣੇ ਖਲੋਤੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਸਿਜਦਾ ਕਰਕੇ, ਮੱਥਾ ਟੇਕ ਕੇ ਜਦੋਂ ਕੋਲ ਬੈਠੇ ਨਾ, ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਿਰਹਾਣੇ ਹੇਠ ਕੁਝ ਮੋਹਰਾਂ ਕੱਢੀਆਂ। ਮੋਹਰਾਂ ਕੱਢ ਕੇ ਜਦੋਂ ਲਲਾਰੀ ਦੇ ਹੱਥ ਦੇ ਉੱਤੇ ਰੱਖੀਆਂ, ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਦੋਵੇਂ ਹੱਥ ਜੋੜ ਕੇ ਕਹਿੰਦਾ, ਨਹੀਂ ਪਾਤਸ਼ਾਹ, ਮੈਂ ਮੋਹਰਾਂ ਨਹੀਂ ਲੈਣੀਆਂ। ਸਾਹਿਬ ਕਹਿੰਦੇ, ਤੂੰ ਆਪ ਹੀ ਤੇ ਕਹਿੰਦਾ ਸੀ ਰੰਗ ਚੜ੍ਹੇ ਜਾਂ ਨਾ ਚੜ੍ਹੇ, ਮੈਨੂੰ ਤੇ ਪੈਸੇ ਲੈਣੇ ਨੇ। ਉਦੋਂ ਪਤਾ ਲੱਗ ਗਿਆ ਲਲਾਰੀ ਨੂੰ, ਇਹ ਤੇ ਮੇਰਾ ਦਾਤਾ ਕੋਈ ਅੰਤਰਜਾਮੀ ਹੈ, ਇਹ ਕੋਈ ਸਰੀਰ ਰੂਪ ਵਿਅਕਤੀ ਨਹੀਂ, ਇਹ ਤੇ ਖੁਦਾ ਦਾ ਨੂਰ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੋਵੇਂ ਹੱਥ ਜੋੜ ਕੇ ਕਹਿੰਦੇ, ਪਾਤਸ਼ਾਹ, ਅੱਜ ਮੈਂ ਮਾਇਆ ਨਹੀਂ ਹੋ, ਤੂੰ ਦਾਤਾਂ ਦੇਣ ਵਾਲਾ ਹੈ, ਤੇਰੇ ਕੋਲ ਦਾਤ ਲੈਣ ਆਇਆ। ਮੇਰੇ ਘਰ ਦੇ ਅੰਦਰ ਕੋਈ ਪੁੱਤਰ ਨਹੀਂ, ਕੋਈ ਸੰਤਾਨ ਨਹੀਂ। ਪਾਤਸ਼ਾਹ, ਮੇਰੀ ਪਤਨੀ ਘਰੋਂ ਬਾਹਰ ਜਾਂਦੀ ਹੈ ਨਾ, ਤੇ ਦੁਨੀਆ ਦੇ ਲੋਕ ਕਹਿੰਦੇ ਨੇ ਔਂਤਰੀ, ਦੁਨੀਆ ਦੇ ਲੋਕ ਕਹਿੰਦੇ ਨੇ ਔਂਤਰੀ, ਇਹਦੀ ਕੁੱਖੋਂ ਕੋਈ ਔਲਾਦ ਨਹੀਂ ਹੋਈ। ਤੇ ਸਤਿਗੁਰ ਸੱਚੇ ਪਾਤਸ਼ਾਹ, ਇੱਕ ਅਸੀਸ ਦਿਓ, ਇਹ ਵੀ ਕਿਤੇ ਪੁੱਤ ਵਾਲੀ ਬਣ ਜਾਵੇ।
ਬੋਲੇ ਸੋ ਨਿਹਾਲ।
ਪਾਤਸ਼ਾਹ ਜੀ ਨੇ ਅਸੀਸ ਬਖਸ਼ੀ। ਗੁਲਾਬੇ ਤੇ ਪੰਜਾਬੇ ਦੇ ਘਰ ਦੇ ਅੰਦਰ ਇਸੇ ਹੀ ਲਲਾਰੀ ਨੂੰ ਅਸੀਸ ਦੇ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਦੇ ਘਰ ਦੇ ਅੰਦਰ ਪੁੱਤਰ ਦੀ ਦਾਤ ਬਖਸ਼ੀ ਤੇ ਫਿਰ ਉਹੀ ਪੁੱਤਰ ਗੁਰੂ ਘਰ ਦਾ ਸੇਵਕ ਬਣਿਆ। ਸਤਿਗੁਰ ਸੱਚੇ ਪਾਤਸ਼ਾਹ ਫਿਰ ਇਸ ਧਰਤੀ ਤੋਂ ਨੀਲਾ ਬਾਣਾ ਪਾ ਕੇ, ਸੀਸ ਦੇ ਉੱਤੇ ਨੀਲੀ ਦਸਤਾਰ, ਖਿਮਾ ਕਰਿਓ ਜੀ, ਕੇਸ ਖਿਲਰੇ ਹੋਏ ਨੇ, ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਉੱਚ ਦੇ ਪੀਰ ਬਣ ਕੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਇੱਥੋਂ ਰਵਾਨਾ ਹੋਏ, ਸਤਿਗੁਰੂ ਜੀ ਪਾਲਕੀ ਦੇ ਅੰਦਰ ਸੁਸ਼ੋਭਿਤ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਅੱਗਲਵਾਂਢੀ ਮੋਢਾ ਦੇਣ ਵਾਲੇ ਗਨੀ ਖਾਂ, ਭਾਈ ਨਬੀ ਖਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਪਿਛਲੇ ਪਾਸੇ ਮੋਢਾ ਦੇਣ ਵਾਲੇ ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਤੇ ਚੌਰ ਦੀ ਸੇਵਾ ਨਿਭਾਉਣ ਵਾਲੇ, ਚੋਰ ਵੀ ਮੋਰ ਪੰਖਾਂ ਦਾ ਬਣਿਆ ਹੁੰਦਾ ਸੀ, ਚੌਰ ਮੋਰ ਪੰਖੀ ਚੌਰ ਦੀ ਸੇਵਾ ਨਿਭਾਉਣ ਵਾਲੇ ਭਾਈ ਦਇਆ ਸਿੰਘ ਜੀ ਚੌਰ ਦੀ ਸੇਵਾ ਨਿਭਾ ਰਹੇ ਨੇ। ਜਿਉਂ ਹੀ ਸਤਿਗੁਰ ਸੱਚੇ ਪਾਤਸ਼ਾਹ ਉੱਚ ਦੇ ਪੀਰ ਬਣ ਕੇ ਜਾ ਰਹੇ ਨੇ, ਰਾਹ ਦੇ ਅੰਦਰ ਇੱਕ ਨਾਕਾ ਆਇਆ। ਨਾਕੇ ਦਾ ਜਿਹੜਾ ਅਧਿਕਾਰੀ ਹੈ, ਇਤਿਹਾਸ ਨੇ ਉਹਦਾ ਨਾਮ ਜ਼ਿਕਰ ਕੀਤਾ ਹੈ ਜੀ ਦਲੀਲ ਖਾਨ। ਦਲੀਲ ਖਾਨ ਸਾਹਮਣੇ ਆਇਆ ਤੇ ਸਾਹਮਣੇ ਖਲੋ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਰੋਕਦਾ। ਰੋਕਣ ਤੋਂ ਉਪਰੰਤ ਪੁੱਛਦਾ, ਇਹ ਕੌਣ ਨੇ? ਹੁਣ ਗਨੀ ਖਾਂ ਤੇ ਨਬੀ ਖਾਂ ਦੋਨਾਂ ਨੇ ਜਵਾਬ ਦਿੱਤਾ, ਕਹਿੰਦੇ ਇਹ ਉੱਚ ਦੇ ਪੀਰ ਨੇ। ਅੱਜ ਪਾਕਿਸਤਾਨ ਦੀ ਧਰਤੀ ਤੇ ਹੈ ਜੀ ਉੱਚ। ਉੱਚ ਪਿੰਡ ਦੇ ਇਲਾਕੇ ਦੇ ਪੀਰ ਅਜਿਹੇ ਸਨ ਜਿਹੜੇ ਨੀਲਾ ਬਾਣਾ ਪਾਉਂਦੇ ਸਨ, ਇਲਾਕੇ ਦੇ ਅੰਦਰ ਪ੍ਰਚਾਰ ਕਰਨ ਦੇ ਲਈ ਫੇਰੀਆਂ ਰੱਖਦੇ ਸਨ। ਭਾਵ ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਉਦਾਸੀ ਫੇਰੀਆਂ ਕੀਤੀਆਂ ਨੇ, ਪਾਤਸ਼ਾਹ ਜੀ ਨੇ ਉਦਾਸੀਆਂ ਕੀਤੀਆਂ ਨੇ। ਇੱਦਾਂ ਹੀ ਫੇਰੀਆਂ ਰੱਖਦੇ ਸਨ। ਫੇਰੀ ਕਰਦੇ ਹੋਏ ਨਾਲੇ ਮੁਰੀਦਾਂ ਨੂੰ ਮਿਲਦੇ ਸਨ, ਨਾਲੇ ਉਹਨਾਂ ਕੋਲ ਕਾਰ ਭੇਟਾ ਇਕੱਠੀ ਕਰਦੇ ਸਨ। ਗਨੀ ਖਾਂ ਨਬੀ ਖਾਨ ਜੀ ਨੇ ਇਹ ਗੱਲ ਦੱਸੀ, ਅਧਿਕਾਰੀ ਜੀ, ਇਹ ਉੱਚ ਦੇ ਪੀਰ ਨੇ ਤੇ ਇਲਾਕੇ ਦੇ ਅੰਦਰ ਫਿਰ ਕੇ ਕਾਰ ਭੇਟਾ ਅਤੇ ਆਪਣੇ ਮੁਰੀਦਾਂ ਨੂੰ ਮਿਲ ਰਹੇ ਨੇ। ਹੁਣ ਦਲੀਲ ਖਾਨ ਦੇ ਮਨ ਦੇ ਅੰਦਰ ਸ਼ੰਕਾ ਪੈਦਾ ਹੋਈ ਕਿ ਕਿਤੇ ਇਹ ਨਾ ਹੋਵੇ ਗੁਰੂ ਗੋਬਿੰਦ ਸਿੰਘ ਭੇਸ ਵਟਾ ਕੇ ਜਾਂਦੇ ਹੋਣ। ਸ਼ੰਕਾ ਤੇ ਮੈਨੂੰ ਖਿਮਾ ਕਰਿਓ ਝੂਠਾ ਨਹੀਂ ਸੀ, ਸ਼ੰਕਾ ਝੂਠਾ ਨਹੀਂ ਸੀ। ਇਧਰ ਮਨ ਦੇ ਅੰਦਰ ਸ਼ੰਕਾ ਹੈ ਕਿ ਗੁਰੂ ਗੋਬਿੰਦ ਸਿੰਘ ਭੇਸ ਵਟਾ ਕੇ ਨਾ ਜਾਂਦੇ ਹੋਣ। ਰੋਕ ਕੇ ਪੜਤਾਲ ਕੀਤੀ ਤੇ ਨਾਲ ਹੀ ਸਵਾਲ ਕੀਤਾ, ਜੇ ਉੱਚ ਦੇ ਪੀਰ ਨੇ ਫਿਰ ਕੇ ਆਪਣੇ ਮੁਰੀਦਾਂ ਨੂੰ ਮਿਲ ਰਹੇ ਨੇ, ਇਸ ਇਲਾਕੇ ਦੇ ਅੰਦਰ ਵੀ ਇਹਨਾਂ ਦੇ ਮੁਰੀਦ ਹੋਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਸ਼ਾਰਾ ਕੀਤਾ, ਕਹਿੰਦੇ ਹੈਗੇ ਨੇ। ਗਨੀ ਖਾਂ ਤੇ ਨਬੀ ਖਾਂ ਦੋਨੇ ਡਰ ਗਏ। ਕਹਿੰਦੇ ਸਤਿਗੁਰੂ ਜੀ ਨੂੰ ਗੁਰੂ ਗੋਬਿੰਦ ਸਿੰਘ ਕਰਕੇ ਤੇ ਜਾਣਨ ਵਾਲੇ ਸਾਰੇ ਨੇ, ਪਰ ਪਾਤਸ਼ਾਹ ਜੀ ਨੂੰ ਮੁਰੀਦ ਕਰਕੇ ਜਾਣਨ ਵਾਲੇ, ਪਾਤਸ਼ਾਹ ਜੀ ਨੂੰ ਉੱਚ ਦਾ ਪੀਰ ਕਰਕੇ ਜਾਣਨ ਵਾਲੇ ਕੇਵਲ ਅਸੀਂ ਚਾਰ ਹੀ ਆ। ਸਾਨੂੰ ਸਾਰਿਆਂ ਨੂੰ, ਸਾਨੂੰ ਚਾਰਾਂ ਨੂੰ ਹੀ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਚ ਦੇ ਪੀਰ ਬਣੇ ਨੇ।
ਪਾਤਸ਼ਾਹ ਜੀ ਨੇ ਜਦੋਂ ਆਖਿਆ ਕਿ ਹਾਂ ਹੈਗੇ ਨੇ, ਪਾਤਸ਼ਾਹ ਜੀ ਨੇ ਦੱਸਿਆ, ਨੂਰ ਅਹਿਮਦ ਕਾਜੀ, ਉਹਨੂੰ ਆਵਾਜ਼ ਮਾਰ ਕੇ ਲਿਆਓ, ਸਾਡਾ ਉਹ ਮੁਰੀਦ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕਹੇ ਅਨੁਸਾਰ ਕਾਜੀ ਨੂਰ ਅਹਿਮਦ ਨੂੰ ਸੱਦਿਆ ਗਿਆ। ਕਾਜੀ ਨੂਰ ਅਹਿਮਦ ਉਹ ਕਾਜੀ ਹੈ ਜਿਹੜਾ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਫਾਰਸੀ ਦੇ ਅੱਖਰ ਪੜ੍ਹਾਉਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਫਾਰਸੀ ਦੀ ਵਿੱਦਿਆ ਦਿੰਦਾ ਹੈ। ਤੇ ਜਿੱਦਾਂ ਹੀ ਕਾਜੀ ਨੂਰ ਅਹਿਮਦ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਸਾਹਮਣੇ ਆਇਆ, ਸਾਹਮਣੇ ਆਉਂਦਿਆਂ ਸਾਰ ਹੀ ਤੱਕ ਲਿਆ। ਤੱਕਦਿਆਂ ਸਾਰ ਪਤਾ ਲੱਗ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉੱਚ ਦੇ ਪੀਰ ਬਣੇ ਨੇ। ਤੇ ਦੋਵੇਂ ਹੱਥ ਜੋੜ ਕੇ ਸੀਸ ਝੁਕਾ ਕੇ ਸਿਜਦਾ ਕੀਤਾ। ਸਿਜਦਾ ਕਰਨ ਤੋਂ ਬਾਅਦ ਦਲੀਲ ਖਾਂ ਅਧਿਕਾਰੀ ਨੂੰ ਕਹਿੰਦਾ, ਕਾਜੀ ਆਪ ਕਹਿੰਦਾ ਜੀ, ਕਾਜੀ ਨੂਰਦੀਨ ਕਹਿੰਦਾ ਇਹ ਉੱਚ ਦੇ ਪੀਰ ਨਹੀਂ। ਕਾਜੀ ਡਰ ਗਿਆ ਜੀ। ਖਿਮਾ ਕਰਿਓ ਜੀ, ਗਨੀ ਖਾਂ ਤੇ ਨਬੀ ਖਾਂ ਡਰ ਗਏ ਤੇ ਨਾਲ ਹੀ ਦਲੀਲ ਖਾਂ ਡਰ ਗਿਆ। ਕਹਿੰਦਾ ਇਹ ਉੱਚ ਦੇ ਪੀਰ ਨਹੀਂ, ਇਹਦੇ ਉੱਚ ਦੇ ਪੀਰ ਨਾਲੋਂ ਵੀ ਉੱਚੇ ਪੀਰ ਨੇ, ਤੂੰ ਇਹਨਾਂ ਦਾ ਰਾਹ ਰੋਕ ਕੇ ਕਾਫਰ ਨਾ ਬਣ, ਪਾਪਾਂ ਦਾ ਭਾਗੀ ਨਾ ਬਣ। ਦਲੀਲ ਖਾਨ ਨੂੰ ਪਤਾ ਲੱਗ ਗਿਆ ਕਿ ਇਹ ਉੱਚ ਦੇ ਪੀਰ ਨੇ, ਉਹਨਾਂ ਤੋਂ ਵੀ ਵੱਡੇ ਪੀਰ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਇਸੇ ਦਲੀਲ ਖਾਨ ਤੋਂ ਉਪਰੰਤ ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਆਲਮਗੀਰ ਦੀ ਧਰਤੀ ਨੂੰ ਭਾਗ ਲਾ ਕੇ ਸਤਿਗੁਰ ਸੱਚੇ ਪਾਤਸ਼ਾਹ ਫਿਰ ਹੇਰ ਪਿੰਡ ਦੇ ਵਿੱਚ ਜਾ ਕੇ ਹੇਰ ਪਿੰਡ ਦੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮਾਮਾ ਕਿਰਪਾਲ ਦਾਸ ਕਿਰਪਾਲ ਚੰਦ ਨੂੰ ਵੀ ਮਿਲੇ ਨੇ ਤੇ ਕਿਰਪਾਲ ਚੰਦ ਨੂੰ ਜਿਹੜੀਆਂ ਅਸੀਸਾਂ ਦਿੱਤੀਆਂ ਉਹ ਕੱਲ੍ਹ ਦੇ ਦੀਵਾਨ ਦੇ ਅੰਦਰ ਵਿਚਾਰਾਂਗੇ। ਇੱਧਰ ਕੱਲ੍ਹ ਆਪਾਂ ਵਿਚਾਰਿਆ ਜੀ ਕਿਵੇਂ ਸਰਹੰਦ ਦੀ ਧਰਤੀ ਤੇ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਦੇ ਦਰਮਿਆਨ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਬੁਲਾਇਆ ਗਿਆ, ਬੇਅੰਤ ਲਾਲਚ ਤੇ ਡਰਾਵੇ ਦਿੱਤੇ ਗਏ। ਡਰਾਵੇ ਦਿੱਤੇ ਨੇ, ਨਿੱਕੇ ਨੇ, ਮਾਸੂਮ ਨੇ, ਡਰ ਜਾਣਗੇ, ਪਰ ਜਿਹੜੇ ਸ਼ੇਰਾਂ ਦੇ ਬੱਚੇ ਹੋਣ ਨਾ ਜੀ, ਉਹ ਭੇਡਾਂ ਵਿੱਚ ਨਹੀਂ ਰਲਦੇ। ਸੁੱਚਾ ਨੰਦ ਨੂੰ ਇਹ ਗੱਲ ਆਖੀ ਸੀ, ਜਿਹੜੇ ਬੱਚੇ ਹੋਣ ਸ਼ੇਰ ਬੱਬਰਾਂ ਦੇ, ਉਹ ਭੇਡਾਂ ਵਿੱਚ ਨਹੀਂ ਉਹ ਰਲ ਜਾਂਦੇ। ਸੁੱਚੇ ਨੰਦ ਨੂੰ ਪਤਾ ਲੱਗ ਗਿਆ ਜੀ ਕਿ ਨਾ ਇਹਨਾਂ ਨੇ ਡਰ ਕਰਕੇ, ਨਾ ਇਹਨਾਂ ਨੇ ਲਾਲਚ ਕਰਕੇ ਡੋਲਣਾ ਹੈ, ਫਿਰ ਇਹਨਾਂ ਨੂੰ ਦਾਦੀ ਮਾਂ ਦੇ ਕੋਲ ਭੇਜਿਆ ਜਾਵੇ। ਫਿਰ ਰਾਤ ਜਿਹੜੀ ਕੱਲ੍ਹ ਦੀ ਬਤੀਤ ਹੋਈ ਜੀ ਠੰਡੇ ਬੁਰਜ ਦੇ ਵਿੱਚ, ਉਧਰ ਮਨ ਭਰ ਕੇ, ਹੌਕਾ ਭਰ ਕੇ ਆਪਣੇ ਘਰ ਗਿਆ ਬਾਬਾ ਮੋਤੀ ਰਾਮ ਮਹਿਰਾ। ਬਾਬੇ ਮੋਤੀ ਰਾਮ ਮਹਿਰੇ ਨੂੰ ਪਤਾ ਲੱਗਾ, ਕਿਉਂਕਿ ਬਾਬਾ ਮੋਤੀ ਰਾਮ ਮਹਿਰਾ ਵਜ਼ੀਰ ਖਾਨ ਦੇ ਜਿਤਨੇ ਵੀ ਕੈਦੀ ਹੁੰਦੇ ਸਨ ਉਹਨਾਂ ਦੇ ਪ੍ਰਸ਼ਾਦੇ ਦੀ ਸੇਵਾ ਕਰਦਾ। ਖਿਮਾ ਕਰਿਓ ਜੀ, ਅੱਜ ਵੀ ਤੁਸੀਂ ਵੇਖਦੇ ਹੋ ਜੇਲ੍ਹਾਂ ਦੇ ਅੰਦਰ ਲਾਂਗਰੀ ਹੁੰਦੇ ਨੇ ਜਿਹੜੇ ਲੰਗਰ ਬਣਾਉਂਦੇ ਨੇ। ਇਸੇ ਤਰੀਕੇ ਦੇ ਨਾਲ ਵਜੀਦੇ ਦੇ ਜਿਤਨੇ ਵੀ ਕੈਦੀ ਹੁੰਦੇ ਸਨ, ਉਹਨਾਂ ਨੂੰ ਪ੍ਰਸ਼ਾਦਾ ਛਕਾਉਣ ਦੀ, ਉਹਨਾਂ ਲਈ ਪ੍ਰਸ਼ਾਦਾ ਤਿਆਰ ਕਰਨ ਦੀ ਜੋ ਡਿਊਟੀ ਸੀ, ਉਹ ਨਿਭਾਉਣ ਵਾਲਾ ਬਾਬਾ ਮੋਤੀ ਰਾਮ ਮਹਿਰਾ। ਤੇ ਬਾਬੇ ਮੋਤੀ ਰਾਮ ਮਹਿਰੇ ਦੇ ਨਾਲ ਹੀ ਗੰਗੂ ਬ੍ਰਾਹਮਣ ਦਾ ਭਰਾ, ਜਿਹਦਾ ਇਤਿਹਾਸ ਵਿੱਚ ਜ਼ਿਕਰ ਆਇਆ ਜੀ, ਪੰਮਾ ਬ੍ਰਾਹਮਣ। ਪੰਮਾ ਬ੍ਰਾਹਮਣ ਤੇ ਬਾਬਾ ਮੋਤੀ ਰਾਮ ਮਹਿਰਾ ਲੰਗਰ ਦੀ ਸੇਵਾ ਕਰਦੇ ਨੇ। ਪਤਾ ਲੱਗਾ ਠੰਡੇ ਬੁਰਜ ਦੇ ਵਿੱਚ ਸਨਮਾਨਯੋਗ ਮਾਂ ਜੀ ਨੂੰ ਇਤਿਹਾਸਕਾਰਾਂ ਨੇ ਤਕਰੀਬਨ ਉਮਰ 80-85 ਸਾਲ ਲਿਖੀ ਹੈ ਜੀ। 80-85 ਸਾਲ ਦੀ ਉਮਰ ਹੈ ਮਾਤਾ ਗੁਜਰ ਕੌਰ ਜੀ ਦੀ ਠੰਡੇ ਦੇ ਬੁਰਜ ਦੇ ਅੰਦਰ। ਤੇ ਠੰਡੇ ਬੁਰਜ ਦੇ ਅੰਦਰ ਨਾ ਕੁਝ ਖਾਣ ਨੂੰ, ਨਾ ਕੁਝ ਪਾਉਣ ਨੂੰ, ਨਾ ਕੁਝ ਲੈਣ ਨੂੰ, ਤਨ ਦੇ ਉੱਤੇ ਲੈਣ ਨੂੰ ਵੀ ਕੁਝ ਨਹੀਂ, ਸਰੀਰ ਉੱਤੇ ਪਾਉਣ ਨੂੰ ਵੀ ਕੁਝ ਨਹੀਂ ਤੇ ਖਾਣ ਨੂੰ ਵੀ ਕੁਝ ਨਹੀਂ। ਠੰਡੇ ਬੁਰਜ ਦੇ ਅੰਦਰ ਇੱਕ ਰਾਤ, ਜਿਹੜੀ ਪਹਿਲੀ ਰਾਤ ਆਪਾਂ ਵਿਚਾਰੀ ਹੈ, ਉਹ ਵੀ ਗੁਜ਼ਾਰ ਚੁੱਕੇ ਨੇ। ਕੱਲ੍ਹ ਦੀ ਰਾਤ ਜਿਹੜੀ ਸੀ ਉਹ ਦੂਸਰੀ ਜੀ, ਤੇ ਅੱਜ ਦੀ ਰਾਤ ਜਿਹੜੀ ਹੈ ਇਹ ਤੀਸਰੀ ਹੈ ਜੀ। ਅੱਜ ਦੀ ਤੀਸਰੀ ਰਾਤ, ਕੱਲ੍ਹ ਦੀ ਦੂਸਰੀ ਰਾਤ। ਤੇ ਬੜੇ ਪਿਆਰ ਨਾਲ ਘਰ ਜਾ ਕੇ ਮਨ ਭਰ ਕੇ ਬਾਬਾ ਮੋਤੀ ਰਾਮ ਮਹਿਰਾ ਘਰ ਜਾ ਕੇ ਬੈਠਾ ਹੈ, ਮਨ ਤੇ ਉਦਾਸੀ ਹੈ। ਤੇ ਘਰ ਦੀ ਸਵਾਣੀ ਬਾਬੇ ਮੋਤੀ ਰਾਮ ਮਹਿਰੇ ਦੀ ਪਤਨੀ ਬੀਬੀ ਲੱਧੋ ਜੀ ਬੜੇ ਪਿਆਰ ਦੇ ਨਾਲ ਪ੍ਰਸ਼ਾਦਾ ਤਿਆਰ ਕੀਤਾ, ਆਪਣੇ ਪਤੀ ਦੇ ਸਾਹਮਣੇ ਰੱਖਿਆ, ਕਹਿੰਦੇ ਛਕੋ। ਅੱਗੋਂ ਜਦੋਂ ਛਕਣ ਲਈ ਆਖਿਆ, ਬਾਬਾ ਮੋਤੀ ਰਾਮ ਮਹਿਰਾ ਪ੍ਰਸ਼ਾਦਾ ਨਹੀਂ ਜੇ ਛਕਦਾ। ਜਦੋਂ ਨਾ ਛਕਿਆ, ਤੁਸੀਂ ਸਹਿਜੇ ਵੇਖਿਆ ਜੀ, ਮਾਵਾਂ ਦਾ ਸੁਭਾਅ ਹੈ। ਮਾਵਾਂ ਨੂੰ ਉਸ ਪਰਮਾਤਮਾ ਨੇ ਇਹ ਬਖਸ਼ਿਸ਼ ਕੀਤੀ ਹੈ, ਇਹ ਅਗੰਮੀ ਸ਼ਕਤੀ ਦਿੱਤੀ ਹੈ, ਇਹ ਸ਼ਕਤੀ ਹੈ ਜੀ। ਕਿਉਂਕਿ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਵੀ ਬਚਨ ਹੈ, ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ। ਪਾਤਸ਼ਾਹ ਜੀ ਨੇ ਇਹ ਬਖਸ਼ਿਸ਼ ਕੀਤੀ ਹੈ ਕਿ ਮਨ ਇੱਕ ਸ਼ਕਤੀ ਹੈ ਤੇ ਮਨ ਦੀ ਸ਼ਕਤੀ ਦੇ ਨਾਲ ਮਾਂ ਆਪਣੇ ਬੱਚਿਆਂ ਦਾ ਚਿਹਰਾ ਪੜ੍ਹ ਲੈਂਦੀ ਹੈ ਜੀ। ਤੁਸੀਂ ਅਕਸਰ ਵੇਖਿਆ, ਬੱਚਾ ਰੋਂਦਾ ਹੋਵੇ ਤੇ ਕਈ ਵਾਰ ਬੰਦੇ ਦੇ ਮਨ ਦੇ ਅੰਦਰ ਖਿਆਲ ਨਹੀਂ ਹੁੰਦਾ ਕਿ ਬੱਚਾ ਕਿਉਂ ਰੋਂਦਾ, ਪਰ ਮਾਂ ਨੂੰ ਪਤਾ ਲੱਗ ਜਾਂਦਾ ਇਸ ਬੱਚੇ ਨੂੰ ਪੀੜ ਹੈ, ਇਸ ਬੱਚੇ ਨੂੰ ਭੁੱਖ ਹੈ। ਦੋਵੇਂ ਗੱਲਾਂ ਦਾ ਮਾਂ ਨੂੰ ਪਤਾ ਹੈ, ਜਾਂ ਪੀੜ ਹੈ ਜਾਂ ਭੁੱਖ ਹੈ, ਮਾਂ ਚਿਹਰਾ ਮੂਹਰਾ ਵੇਖ ਕੇ ਹੀ ਤੱਕ ਜਾਂਦੀ ਹੈ। ਹੁਣ ਸੁਰਤ ਜੁੜਿਓ ਜੀ। ਮਾਂ ਨੇ ਤੱਕਿਆ ਮੇਰੇ ਪੁੱਤ ਦੇ ਮੂੰਹ ਦੇ ਉੱਤੇ ਉਦਾਸੀ ਹੈ, ਤੇ ਉਦਾਸੀ ਦਾ ਕਾਰਨ ਕੀ ਹੈ? ਜਦੋਂ ਆ ਕੇ ਪੁੱਤ ਛਕਦਾ ਕੁਝ ਨਹੀਂ, ਖਾਂਦਾ ਕੁਝ ਨਹੀਂ, ਸਾਹਮਣੇ ਪ੍ਰਸ਼ਾਦੇ ਦਾ ਥਾਲ ਪਿਆ, ਕੰਧ ਦੇ ਉੱਤੇ ਹੱਥ ਫੇਰਿਆ, ਪੁੱਤ ਵੇ ਕੀ ਗੱਲ ਹੈ, ਪ੍ਰਸ਼ਾਦਾ ਕਿਉਂ ਨਹੀਂ ਛਕਦਾ? ਬਾਬਾ ਮੋਤੀ ਰਾਮ ਮਹਿਰਾ ਭੋਬਾ ਮਾਰ ਕੇ ਰੋ ਪਿਆ। ਕਹਿੰਦਾ ਮਾਂ ਮੈਂ ਤੈਨੂੰ ਕੀ ਦੱਸਾਂ, ਤੇਰੇ ਵਾਂਗ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਂ ਠੰਡੇ ਬੁਰਜ ਦੇ ਵਿੱਚ ਹੈ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਫਰਜ਼ੰਦ ਸਾਡੇ ਨਰੈਣੇ ਦੇ ਵਾਂਗ, ਇੱਕ 9 ਸਾਲ ਦਾ, ਇੱਕ 7 ਸਾਲ ਦਾ। ਬਾਬੇ ਮੋਤੀ ਰਾਮ ਮਹਿਰੇ ਦਾ ਪੁੱਤਰ ਸੀ ਜੀ, 9 ਸਾਲ ਦੀ ਉਮਰ ਸੀ। ਭਾਈ ਨਰੈਣਾ ਜੀ ਇਤਿਹਾਸ ਨੇ ਨਾਮ ਲਿਖਿਆ ਜੀ। ਆਪਣੇ ਨਰੈਣੇ ਦੇ ਵਾਂਗ ਇੱਕ 9 ਸਾਲ ਦਾ ਹੈ, ਇੱਕ 7 ਸਾਲ ਦਾ ਹੈ, ਇੱਕ ਬਜ਼ੁਰਗ ਮਾਂ ਹੈ। ਮਾਂ ਜੀ, ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਤੇ ਨਾਲ ਹੀ ਐਲਾਨ ਕੀਤਾ, ਕੋਈ ਪਾਉਣ ਨੂੰ, ਕੋਈ ਖਾਣ ਨੂੰ, ਕੋਈ ਹੰਢਾਉਣ ਨੂੰ ਨਹੀਂ ਦਿੱਤਾ ਜਾਵੇਗਾ। ਮਾਂ, ਮੈਂ ਪ੍ਰਸ਼ਾਦਾ ਕਿਵੇਂ ਛਕ ਲਵਾਂ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਮਾਂ ਅਤੇ ਲਾਲ ਭੁੱਖੇ ਨੇ? ਹੁਣ ਇਧਰ ਖਿਆਲ ਕਰਿਓ ਜੀ, ਇਹ ਨਾਮ ਜਿਹੜੇ ਆਪ ਮੁਹਾਰੇ ਦੱਸ ਦਿੰਦੇ ਨੇ ਜੀ ਕੌਣ ਦਗਾ ਕਮਾ ਗਿਆ ਤੇ ਕੌਣ ਗੁਰੂ ਦੀਆਂ ਅਸੀਸਾਂ ਲੈ ਕੇ ਆਇਆ। ਹੁਣ ਦਗਾ ਕਮਾਉਣ ਵਾਲੇ ਮੋਤੀ ਰਾਮ, ਖਿਮਾ ਕਰਿਓ ਜੀ, ਗੰਗੂ ਬ੍ਰਾਹਮਣ, ਉਹ ਵੀ ਹਿੰਦੂ ਮਤ ਦੇ ਨਾਲ ਸੰਬੰਧਿਤ ਹੈ ਜੀ। ਤੇ ਸੇਵਾ ਕਮਾਉਣ ਵਾਲੀ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਮਾਈ ਲక్ష్ਮੀ, ਬਾਬਾ ਮੋਤੀ ਰਾਮ ਮਹਿਰਾ, ਮੋਤੀ ਰਾਮ ਹੈ ਜੀ, ਖਿਮਾ ਕਰਿਓ ਜੀ, ਸਿੰਘ ਨਹੀਂ ਹੈ, ਬਾਬਾ ਮੋਤੀ ਰਾਮ ਹੈ ਜੀ, ਹਿੰਦੂ ਮਤ ਨਾਲ ਸੰਬੰਧ ਰੱਖਦਾ। ਇਧਰ ਖਿਆਲ ਕਰਿਓ ਜੀ, ਬਾਬਾ ਮੋਤੀ ਰਾਮ ਬਾਰ-ਬਾਰ ਇੱਕੋ ਗੱਲ ਕਹਿੰਦਾ, ਮਾਂ ਵੇ, ਮੇਰਾ ਚਿੱਤ ਨਹੀਂ ਉਹ ਕਰਦਾ ਪ੍ਰਸ਼ਾਦਾ ਛਕਣ ਦਾ। ਕਾਰਨ ਹੈ, ਮਾਂ ਜੀ ਵੀ ਭੁੱਖੇ ਨੇ, ਛੋਟੇ ਲਾਲ ਵੀ ਭੁੱਖੇ ਨੇ। ਸੁਰਤ ਜੋੜ ਕੇ ਵੇਖਿਓ ਜੀ, ਮਾਸੂਮ ਜਿੰਦਾ 9 ਸਾਲ ਤੇ 7 ਸਾਲ ਕਿੰਨੀ ਕੁ ਵੱਡੀ ਉਮਰ ਹੈ ਜੀ। ਤੁਸੀਂ ਬੱਚਿਆਂ ਵਾਲੇ ਹੋ, ਤੁਹਾਨੂੰ ਸਾਰਿਆਂ ਨੂੰ ਪਤਾ। 9 ਸਾਲ ਤੇ 7 ਸਾਲ ਦੀ ਆਬਰਾ ਕੀ ਹੈ? ਮਾਂ ਨੂੰ ਕਹਿੰਦਾ, ਮਾਂ, ਭੁੱਖੇ ਨੇ। ਤੇ ਮਾਂ ਨੇ ਬਾਰ-ਬਾਰ ਕੰਨ ਤੇ ਹੱਥ ਫੇਰੀ, ਨਾਲ ਹੀ ਆਖਿਆ, ਪੁੱਤ ਵੇ ਦੱਸ, ਤੂੰ ਕੀ ਚਾਹੁੰਦਾ? ਹੁਣ ਮਾਂ ਨੂੰ ਪਤਾ ਹੈ ਕਿ ਮੇਰਾ ਪੁੱਤ ਕੁਝ ਚਾਹੁੰਦਾ ਹੈ, ਰੋਂਦਾ ਹੈ, ਇਹਦਾ ਅਰਥ ਹੈ ਕੁਝ। ਨਹੀਂ ਤੇ ਸਰਹੰਦ ਦੀ ਧਰਤੀ ਤੇ ਹੋਰ ਵੀ ਕਈਆਂ ਨੇ ਵੇਖਿਆ ਸੀ, ਕਈਆਂ ਨੇ ਸੁਣਿਆ ਸੀ, ਕੋਈ ਨਹੀਂ ਆਇਆ ਜੀ ਅੱਗੇ। ਉਹਦਾ ਕਾਰਨ ਬਣਿਆ, ਵਜ਼ੀਦੇ ਨੇ ਗਲੀਆਂ ਬਾਜ਼ਾਰਾਂ ਦੇ ਵਿੱਚ ਨਗਾਰੇ ਦੀ ਚੋਟ ਦੇ ਉੱਤੇ ਇਹ ਢੰਡੋਰਾ ਪਿਟਵਾ ਦਿੱਤਾ ਹੈ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਅਤੇ ਮਾਂ ਦੀ ਸੇਵਾ ਕਰੇਗਾ, ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਜਾਵੇਗਾ, ਮਾਰ ਦਿੱਤਾ ਜਾਵੇਗਾ। ਮਾਂ ਨੇ ਸੁਣਿਆ, ਮਾਂ ਕਹਿੰਦੀ, ਪੁੱਤ, ਮੈਂ ਵੀ ਸੁਣਿਆ। ਠੰਡੇ ਬੁਰਜ ਵਿੱਚ ਮਾਂ ਤੇ ਠੰਡੇ ਬੁਰਜ ਦੇ ਵਿੱਚ ਬੱਚੇ ਗੁਰੂ ਗੋਬਿੰਦ ਸਿੰਘ ਜੀ ਦੇ ਕੈਦ ਕੀਤੇ ਹੋਏ ਨੇ। ਪੁੱਤ ਵੇ, ਮੈਂ ਇਹ ਵੀ ਸੁਣਿਆ ਕਿ ਜਿਹੜਾ ਉਹਨਾਂ ਦੀ ਸੇਵਾ ਕਰੇਗਾ, ਪਰਿਵਾਰ ਕੋਹਲੂ ਵਿੱਚ ਪੀੜਿਆ ਜਾਏਗਾ, ਕਤਲ ਕਰ ਦਿੱਤਾ ਜਾਏਗਾ। ਹੁਣ ਸੁਰਤ ਜੋੜਿਓ ਜੀ, ਮਾਂ ਦੀ ਦਿੱਤੀ ਹੋਈ ਦਲੇਰੀ, ਮਾਂ ਦੀ ਦਿੱਤੀ ਹੋਈ ਦਲੇਰੀ ਦੇ ਨਾਲ ਸੂਰਮੇ ਬਣਦੇ ਨੇ ਜੀ। ਤਾਂ ਹੀ ਤੁਲਸੀਦਾਸ ਨੇ ਲਿਖਿਆ ਸੀ ਨਾ, ਜਨਨੀ ਜਨੇ ਤੈ ਭਗਤ ਜਨ, ਕੈ ਦਾਤਾ ਕੈ ਸੂਰ, ਨਾਹੀ ਤੋ ਜਨਨੀ ਬਾਂਝ ਰਹਿ, ਕਾਹੇ ਗਵਾਵੈ ਨੂਰ। ਐ ਮਾਂ, ਆਪਣੀ ਕੁੱਖੋਂ ਕਿਸੇ ਸੂਰਮੇ, ਕਿਸੇ ਭਗਤ, ਕਿਸੇ ਦਾਨੀ ਨੂੰ ਜਨਮ ਦੇ, ਜੇ ਨਹੀਂ ਜਨਮ ਦੇ ਸਕਦੀ, ਤੁਲਸੀਦਾਸ ਕਹਿੰਦਾ ਇਹਦੇ ਨਾਲੋਂ ਜਨਮ ਹੀ ਨਾ ਦੇ, ਭਾਵ ਇਹਦੇ ਨਾਲੋਂ ਤੂੰ ਬਾਂਝ ਹੀ ਚੰਗੀ ਹੈ। ਸੁਰਤ ਜੋੜਿਓ ਜੀ, ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਫਰਜ਼ੰਦ ਅਤੇ ਲਾਲਾਂ ਦੀ ਸੇਵਾ ਕਰਨ ਦੇ ਲਈ ਬਾਬੇ ਮੋਤੀ ਰਾਮ ਮਹਿਰੇ ਨੇ ਜਦੋਂ ਮਾਂ ਦੇ ਸਾਹਮਣੇ ਇਹ ਗੱਲ ਪ੍ਰਗਟ ਕੀਤੀ ਕਿ ਮੇਰਾ ਚਿੱਤ ਕਰਦਾ ਹੈ ਮੈਂ ਪ੍ਰਸ਼ਾਦਾ ਛਕਾਵਾਂ, ਮੈਂ ਦੁੱਧ ਛਕਾਵਾਂ। ਹੁਣ ਖਿਆਲ ਕਰਿਓ, ਮਾਂ ਨੇ ਥਾਪੜਾ ਦਿੱਤਾ ਹੈ, ਪੁੱਤ ਵੇ ਮੈਂ ਸੁਣਿਆ ਜ਼ਰੂਰ ਹੈ ਪਰਿਵਾਰ ਕੋਲੂ ਵਿੱਚ ਪੀੜਿਆ ਜਾਏਗਾ, ਪਰਵਾਹ ਕੋਈ ਨਹੀਂ, ਮੇਰੇ ਪੁੱਤ ਤੂੰ ਗੁਰੂ ਕੇ ਲਾਲਾਂ ਦੀ ਸੇਵਾ ਕਰ, ਭਾਵੇਂ ਸਾਡਾ ਪਰਿਵਾਰ ਕੋਲੂ ਵਿੱਚ ਪੀੜਿਆ ਜਾਵੇ। ਹੁਣ ਮਾਂ ਨੇ ਦਲੇਰੀ ਦਿੱਤੀ ਜੀ, ਮਾਂ ਦੀ ਦਲੇਰੀ ਕਰਕੇ ਬਾਬਾ ਮੋਤੀ ਰਾਮ ਮਹਿਰਾ ਦੁੱਧ ਦਾ ਗੜਵਾ ਤਿਆਰ ਕਰਕੇ ਤੁਰਿਆ ਜੀ। ਤੇ ਜਦੋਂ ਦੁੱਧ ਦਾ ਗੜਵਾ ਤਿਆਰ ਕਰਕੇ ਤੁਰਿਆ, ਉਦੋਂ ਘਰ ਦੀ ਸੁਪਤਨੀ, ਘਰ ਦੀ ਸਵਾਣੀ, ਬਾਬੇ ਮੋਤੀ ਰਾਮ ਮਹਿਰੇ ਦੀ ਪਤਨੀ ਬੀਬੀ ਲੱਧੋ ਜੀ ਅਗਲਵਾਨੀ ਖਲੋ ਗਈ। ਤੇ ਮਨ ਦੇ ਅੰਦਰ ਖਿਆਲ ਆਇਆ ਮਾਂ ਦੇ ਕਿ ਖਰੇ ਕਿਤੇ ਰੋਕਣ ਲੱਗੀ ਹੈ ਕਿ ਤੁਸੀਂ ਸੇਵਾ ਕਰਨ ਨਾ ਜਾਓ। ਪਰ ਬੀਬੀ ਲੱਧੋ ਅਗਲਵਾਂਡੀ ਖਲੋ ਕੇ ਕਹਿੰਦੀ ਹੈ, ਤੁਸੀਂ ਸੇਵਾ ਕਿੱਦਾਂ ਕਰੋਗੇ? ਜੇ ਤੁਸੀਂ ਸੇਵਾ ਕਰਨ ਜਾ ਰਹੇ ਹੋ, ਤੁਹਾਨੂੰ ਵਜ਼ੀਦੇ ਦੇ ਸਿਪਾਹੀ ਠੰਡੇ ਬੁਰਜ ਵਿੱਚ ਚੜ੍ਹਨ ਨਹੀਂ ਦੇਣਗੇ। ਠੰਡੇ ਬੁਰਜ ਦੀ ਉਚਾਈ ਜਿਹੜੀ ਹੈ ਇਤਿਹਾਸਕਾਰਾਂ ਨੇ ਦੱਸੀ ਜੀ ਤਕਰੀਬਨ 110 ਮੀਟਰ ਤੱਕ ਦੀ ਉਚਾਈ ਸੀ ਜੀ, ਉੱਪਰ ਨੂੰ 110 ਫੁੱਟ ਉੱਚੀ ਸੀ ਜੀ। ਤੇ ਇਹੋ ਗੱਲ ਬੀਬੀ ਲੱਧੋ ਕਹਿੰਦੀ ਹੈ। ਬੀਬੀ ਲੱਧੋ ਕਹਿੰਦੀ ਕਿ ਤੁਸੀਂ ਜਾ ਰਹੇ ਹੋ ਜੀ, ਸਦਕੇ ਜਾਓ, ਪਰ ਤੁਹਾਨੂੰ ਠੰਡੇ ਬੁਰਜ ਦੇ ਉੱਤੇ ਚੜ੍ਹਨ ਦੇ ਲਈ ਸਿਪਾਹੀ ਕਿਉਂ ਆਗਿਆ ਦੇਣਗੇ, ਕਿਉਂ ਤੁਹਾਨੂੰ ਜਾਣ ਦੇਣਗੇ? ਇੱਕ ਕੰਮ ਕਰੋ, ਮੈਂ ਕੁਝ ਗਹਿਣੇ ਦਿੰਦੀ ਹਾਂ। ਹੁਣ ਖਿਆਲ ਕਰਿਓ ਜੀ, ਇਸਤਰੀਆਂ ਦਾ ਗਹਿਣਿਆਂ ਨਾਲ ਕਿੰਨਾ ਪਿਆਰ ਹੁੰਦਾ ਹੈ। ਕਈ ਵਾਰੀ ਆਪਾਂ ਤੱਕੀਦਾ, ਮੈਂ ਵੀ ਪਰਿਵਾਰ ਵਾਲਾ ਹਾਂ ਜੀ, ਕਈ ਵਾਰੀ ਆਪਾਂ ਤੱਕੀਦਾ ਹੈ ਜੀ, ਜੇ ਕਿਤੇ ਲੋੜ ਪੈ ਜਾਵੇ ਨਾ ਤੇ ਗਹਿਣਾ ਕਿਤੇ ਗਿਰਵੀ ਰੱਖਣਾ ਪੈ ਜਾਏ, ਮੈਨੂੰ ਖਿਮਾ ਕਰਿਓ ਜੀ, ਇਸਤਰੀਆਂ ਨਹੀਂ ਰੱਖਣ ਦਿੰਦੀਆਂ, ਇਨਕਾਰ ਕਰ ਦਿੰਦੀਆਂ, ਨਹੀਂ ਨਹੀਂ ਮੈਂ ਆਪਣੇ ਗਹਿਣੇ ਥੋੜ੍ਹੀ ਦੇਣੇ। ਇੱਧਰ ਗਹਿਣਿਆਂ ਨਾਲ ਪਿਆਰ ਨਹੀਂ, ਇੱਧਰ ਗੁਰੂ ਕੇ ਲਾਲਾਂ ਦੀ ਅਸੀਸ ਲੈਣੀ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਬਚਨ ਹੈ, ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਸਿਰ ਦੇ ਕੇ ਸੇਵਾ ਕਰਨੀ ਪੈਂਦੀ ਜੇ, ਉਹ ਪੁੱਛਣਾ ਤੇ ਬਾਬੇ ਮੋਤੀ ਰਾਮ ਮਹਿਰੇ ਨੂੰ ਪੁੱਛ ਕੇ ਵੇਖਿਓ, ਸੱਚੀ ਸਿਰ ਦੇ ਕੇ ਸੇਵਾ ਕੀਤੀ ਹੈ। ਮਾਈ ਲੱਧੋ ਅੱਗੇ ਖਲੋਤੀ ਹੈ। ਮਾਈ ਲੱਧੋ ਕਹਿੰਦੀ ਹੈ, ਮੈਂ ਆਪਣੇ ਗਹਿਣੇ ਉਤਾਰ ਕੇ ਦਿੰਨੀ ਆ, ਤੁਸੀਂ ਗਹਿਣੇ ਜਾ ਕੇ ਸਿਪਾਹੀਆਂ ਨੂੰ ਦਿਓ, ਸਿਪਾਹੀ ਲਾਲਚੀ ਨੇ, ਗਹਿਣੇ ਲੈ ਕੇ ਤੁਹਾਨੂੰ ਠੰਡੇ ਬੁਰਜ ਵਿੱਚ ਜਾਣ ਦੇਣਗੇ। ਗਹਿਣੇ ਲੈ ਕੇ ਬਾਬਾ ਮੋਤੀ ਰਾਮ ਮਹਿਰਾ ਜਿਉਂ ਹੀ ਠੰਡੇ ਬੁਰਜ ਦੇ ਨਜ਼ਦੀਕ ਆਇਆ, ਸਿਪਾਹੀਆਂ ਨੂੰ ਗਹਿਣੇ ਫੜਾਏ। ਬਾਬਾ ਮੋਤੀ ਰਾਮ ਮਹਿਰਾ ਠੰਡੇ ਬੁਰਜ ਦੀਆਂ ਪੌੜੀਆਂ ਚੜ੍ਹਿਆ। ਜਿਉਂ ਪੌੜੀਆਂ ਚੜ੍ਹ ਕੇ ਮਾਂ ਜੀ ਦੇ ਕੋਲ ਗਿਆ, ਸਿਜਦਾ ਕੀਤਾ, ਗੁਰੂ ਕੇ ਲਾਲਾਂ ਨੂੰ ਸਿਜਦਾ ਕੀਤਾ, ਨਾਲ ਹੀ ਭਾਵਨਾ ਦੇ ਨਾਲ ਦੁੱਧ ਦਾ ਗੜਵਾ ਅਗਲਵਾਂਡੀ ਅੱਗੇ ਕੀਤਾ, ਨਾਲ ਹੀ ਕਹਿੰਦੇ ਮਾਂ ਜੀ ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਆਪ ਛਕੋ, ਛਕਾਓ।
ਲਾਲਾਂ ਨੂੰ ਭਾਵਨਾ ਨਾਲ ਦੁੱਧ ਦਾ ਗੜਵਾ ਅੱਗੇ ਕੀਤਾ। ਮਾਂ ਜੀ ਨੇ ਪਹਿਲਾਂ ਛਕਣ ਤੋਂ ਇਨਕਾਰ ਕੀਤਾ। ਫਿਰ ਬਾਬਾ ਮੋਤੀ ਰਾਮ ਮਹਿਰਾ ਕਹਿੰਦਾ, ਮਾਂ, ਇਹ ਮੇਰੀ ਸੇਵਾ ਨਹੀਂ, ਇਹ ਇੱਕ ਮਾਂ ਦੀ ਸੇਵਾ ਮਾਂ ਦੇ ਲਈ ਹੈ। ਮੇਰੀ ਮਾਂ ਨੇ ਸੇਵਾ ਤਿਆਰ ਕੀਤੀ ਹੈ, ਦੁੱਧ ਆਪ ਚੋ ਕੇ, ਆਪ ਕੱਢ ਕੇ, ਛੁਹਾਰੇ ਪਾ ਕੇ ਤੁਹਾਡੇ ਲਈ ਤਿਆਰ ਕੀਤਾ ਹੈ। ਮਾਂ ਜੀ, ਇਹ ਦੁੱਧ ਤਿਆਰ ਹੈ ਤੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਫਿਰ ਮਾਂ ਨੇ ਆਪ ਛਕਿਆ, ਲਾਲਾਂ ਨੂੰ ਛਕਾਇਆ। ਹੁਣ ਖਿਆਲ ਕਰਿਓ ਜੀ, ਇਹ ਛਕਿਆ ਕਦੋਂ ਗਏ ਜੀ? ਇਹ ਛਕਣ ਦਾ ਸਮਾਂ ਸੀ ਜੀ, ਜਦੋਂ ਕੁੰਮੇ ਮਾਸ਼ਕੀ ਦੀ ਝੁੱਗੀ ਦੇ ਅੰਦਰ ਸਵੇਰ ਸਾਰ ਤੇ ਰਾਤ ਸਾਰ ਮਾਈ ਲక్ష్ਮੀ ਨੇ ਜਿਹੜਾ ਪ੍ਰਸ਼ਾਦਾ ਛਕਾਇਆ, ਉਹੀ ਪ੍ਰਸ਼ਾਦਾ ਛਕਿਆ। ਕਿਉਂਕਿ ਗੰਗੂ ਦੇ ਘਰ ਦੇ ਅੰਦਰ ਤੇ ਇਤਿਹਾਸ ਕਹਿੰਦਾ ਗੰਗੂ ਨੇ ਜੋ ਪ੍ਰਸ਼ਾਦਾ ਦਿੱਤਾ ਉਹ ਛਕਣ ਯੋਗ ਨਹੀਂ ਸੀ। ਮਾਂ ਜੀ ਨੇ ਮੋਹਰਾਂ ਦੀਆਂ ਖੁਰਜੀ ਦੇ ਕੇ ਤੇ ਫਿਰ ਕੁਝ ਪਤਾਸੇ ਮੰਗਾਏ। ਕੁਝ ਪਤਾਸੇ ਸਾਹਿਬਜ਼ਾਦਿਆਂ ਨੇ ਰਾਤ ਖਾਧੇ ਤੇ ਸੌਂ ਗਏ। ਮਾਂ ਜੀ ਨੇ ਉਹ ਕੁਝ ਪਤਾਸੇ ਖਾਧੇ ਸਨ। ਸਵੇਰ ਹੋਈ ਤੇ ਗੰਗੇ ਨੇ ਮੋਹਰਾਂ ਦੀ ਖੁਰਜੀ ਤੇ ਰੌਲਾ ਪਾਇਆ। ਫਿਰ ਇੱਥੋਂ ਮੋਰਿੰਡੇ ਕਚਹਿਰੀ, ਮੋਰਿੰਡੇ ਦੀ ਕੋਤਵਾਲੀ ਤੇ ਕੋਤਵਾਲੀ ਤੋਂ ਬਾਅਦ ਠੰਡੇ ਬੁਰਜ ਦੇ ਵਿੱਚ ਆ ਗਏ ਜੀ। ਕੁਝ ਨਹੀਂ ਸੀ ਛਕਿਆ। ਮਾਂ ਜੀ ਨੂੰ ਤੇ ਗੁਰੂ ਕੇ ਲਾਲਾਂ ਨੂੰ ਦੁੱਧ ਦੀ ਸੇਵਾ ਕੀਤੀ ਤੇ ਮਾਂ ਨੇ ਫਿਰ ਅਸੀਸ ਦਿੱਤੀ, ਮੋਤੀ, ਦੁਨੀਆ ਦੇ ਉੱਤੇ ਮੋਤੀਆਂ ਦਾ ਮੁੱਲ ਹੈ। ਮੈਂ ਇੱਕ ਦਿਨ ਵਿਚਾਰ ਕੀਤੀ ਸੀ ਜੀ ਸੋਨੇ ਤੇ ਹੀਰੇ ਦੀ। ਸੋਨੇ ਤੇ ਹੀਰੇ ਦਾ ਬੜਾ ਵੱਡਾ ਮੁੱਲ ਹੈ। ਉਸੇ ਮੁੱਲ ਕਰਕੇ ਤੁਸੀਂ ਆਪੋ ਆਪਣੇ ਘਰਾਂ ਦੇ ਅੰਦਰ ਸੋਨੇ ਨੂੰ ਲੋਕਰਾਂ ਦੇ ਵਿੱਚ ਰੱਖਿਆ, ਤਾਲੇ ਲਾ ਕੇ ਰੱਖਿਆ। ਤੇ ਮਾਂ ਨੇ ਆਖਿਆ, ਪੁੱਤ ਵੇ, ਮੋਤੀਆਂ ਦਾ ਬੜਾ ਮੁੱਲ ਹੈ, ਪਰ ਪੁੱਤ ਵੇ, ਜਿਹੜਾ ਮੁੱਲ ਤੇਰਾ ਪਏਗਾ ਨਾ, ਰਹਿੰਦੀ ਦੁਨੀਆ ਤੱਕ ਕਿਸੇ ਮੋਤੀ ਦਾ ਨਹੀਂ ਜਿੱਤੇਗਾ। ਉਹ ਮੁੱਲ ਪਿਆ, ਉਹ ਮੋਤੀ ਚਮਕਿਆ ਜੀ। ਮੋਤੀ ਦੀ ਚਮਕ ਇੰਨੀ ਕਮਾਲ ਦੀ ਹੈ, ਜਦੋਂ ਗੁਰੂ ਕੇ ਲਾਲਾਂ ਨੂੰ ਯਾਦ ਕੀਤਾ ਜਾਂਦਾ ਹੈ, ਇਤਿਹਾਸ ਦਾ ਕੋਈ ਪੰਨਾ ਨਹੀਂ ਜੀ ਬਾਬੇ ਮੋਤੀ ਰਾਮ ਮਹਿਰੇ ਤੋਂ ਬਗੈਰ ਪੜ੍ਹਿਆ ਜਾਂਦਾ। ਬਾਬੇ ਮੋਤੀ ਰਾਮ ਮਹਿਰੇ ਨੂੰ ਹਰ ਪੰਨੇ ਦੇ ਨਾਲ, ਹਰ ਥਾਂ ਤੇ ਜਦੋਂ ਠੰਡੇ ਬੁਰਜ ਦੀ ਗੱਲ ਚੱਲੇਗੀ, ਬਾਬੇ ਮੋਤੀ ਰਾਮ ਮਹਿਰੇ ਨੂੰ ਯਾਦ ਕੀਤਾ ਜਾਵੇਗਾ। ਆ ਸੜਕਾਂ, ਬਾਜ਼ਾਰਾਂ, ਗੁਰਦੁਆਰਿਆਂ ਦੇ ਅੰਦਰ ਜਿਹੜੇ ਦੁੱਧ ਦੇ ਲੰਗਰ ਲੱਗੇ ਨੇ ਨਾ ਜੀ, ਇਹ ਦੁੱਧ ਦਾ ਲੰਗਰ ਲਾਉਣ ਵਾਲਾ ਹਰ ਵੇਲੇ ਯਾਦ ਕਰਦਾ ਹੈ ਕਿ ਇਹ ਦੁੱਧ ਦਾ ਲੰਗਰ ਮੈਂ ਨਹੀਂ, ਇਹ ਤੇ ਬਾਬੇ ਮੋਤੀ ਰਾਮ ਮਹਿਰੇ ਦਾ ਆਰੰਭ ਕੀਤਾ ਹੋਇਆ, ਉਹਦਾ ਸ਼ੁਰੂ ਕੀਤਾ ਹੋਇਆ ਦੁੱਧ ਦਾ ਲੰਗਰ ਅੱਜ ਵੀ ਗੁਰਦੁਆਰਿਆਂ ਅਤੇ ਬਾਜ਼ਾਰਾਂ, ਸੜਕਾਂ ਦੇ ਉੱਤੇ ਲੱਗੇ ਹੋਏ ਨੇ ਜੀ। ਬਾਬੇ ਮੋਤੀ ਰਾਮ ਮਹਿਰੇ ਦੇ ਲੰਗਰ ਨੇ ਜੀ ਇਹ। ਤੇ ਇਹਨਾਂ ਲੰਗਰਾਂ ਦਾ ਮੁੱਲ ਵੀ ਫਿਰ ਬਾਬੇ ਮੋਤੀ ਰਾਮ ਮਹਿਰੇ ਨੇ ਜੋ ਕਮਾਇਆ, ਜੋ ਪਾਇਆ, ਆਉਣ ਵਾਲੇ ਇਤਿਹਾਸ ਦੇ ਅੰਦਰ 28 ਤਰੀਕ ਨੂੰ ਬਾਬੇ ਮੋਤੀ ਰਾਮ ਮਹਿਰੇ ਨੇ ਜਿਹੜਾ ਮੁੱਲ ਪਾਇਆ ਨਾ ਜੀ ਇਸ ਦੁੱਧ ਦਾ, ਤੇ ਜੋ ਬਾਬੇ ਮੋਤੀ ਰਾਮ ਮਹਿਰੇ ਨੂੰ ਵਜ਼ੀਦੇ ਦੇ ਸਿਪਾਹੀਆਂ ਨੇ ਵਜ਼ੀਦੇ ਦੇ ਹੁਕਮ ਦੇ ਨਾਲ ਕੋਹਲੂ ਵਿੱਚ ਪੀੜ ਕੇ ਕਿਵੇਂ ਸ਼ਹੀਦ ਕੀਤਾ, ਇਹ ਆਉਣ ਵਾਲੀ 18 ਤਰੀਕ ਨੂੰ, 13 ਪੋਹ ਨੂੰ ਆਪਾਂ ਸਾਰੇ ਹੀ ਵਿਚਾਰਨ ਦਾ ਯਤਨ ਕਰਾਂਗੇ, 14 ਪੋਹ ਨੂੰ ਜੀ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਫਰਜ਼ੰਦ, ਸਵੇਰ ਹੋਈ, ਸਵੇਰ ਹੁੰਦਿਆਂ ਸਾਰ, ਅੱਜ ਜਿਹੜਾ ਦਿਨ ਚੜ੍ਹਿਆ ਸੀ, ਸਵੇਰ ਹੁੰਦਿਆਂ ਸਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਫਰਜ਼ੰਦਾਂ ਨੂੰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਲੈਣ ਦੇ ਲਈ ਫੇਰ ਸਿਪਾਹੀ ਆਏ। ਅੱਜ ਸਿਪਾਹੀ ਆਏ ਨੇ ਤੇ ਸਿਪਾਹੀਆਂ ਨੇ ਫੇਰ ਬਾਰ-ਬਾਰ ਸਮਝਾਇਆ, ਸਲਾਮ ਕਰਨੀ ਹੈ, ਝੁਕ ਕੇ ਸਲਾਮ ਕਰਕੇ ਤੇ ਨਵਾਬ ਜੀ ਨੂੰ ਬਾਰ-ਬਾਰ ਕਹਿਣਾ, ਅਸੀਂ ਈਨ ਕਬੂਲਦੇ ਹਾਂ। ਸਾਹਿਬਜ਼ਾਦਿਆਂ ਨੇ ਇਨਕਾਰ ਕੀਤਾ ਕਿ ਇਹ ਕੰਮ ਨਹੀਂ ਹੋ ਸਕਦਾ, ਅਸੀਂ ਸਿਰ ਨਹੀਂ ਝੁਕਾ ਸਕਦੇ। ਫਿਰ ਸਾਹਿਬਜ਼ਾਦੇ ਜਦੋਂ ਵਜ਼ੀਦੇ ਦੀ ਕਚਹਿਰੀ ਵਿੱਚ ਆਉਂਦੇ ਨੇ, ਪੂਰੀ ਵਿਉਂਤਬੰਦੀ ਦੇ ਨਾਲ ਦਰਵਾਜ਼ੇ ਨੂੰ ਬੰਦ ਕੀਤਾ ਜਾਂਦਾ ਹੈ। ਸੁਰਤ ਜੋੜਿਓ ਜੀ, ਦਰਵਾਜ਼ੇ ਨੂੰ ਬੰਦ ਕੀਤਾ ਤੇ ਦਰਵਾਜ਼ੇ ਦੀ ਇੱਕ ਨਿੱਕੀ ਜਿਹੀ ਬਾਰੀ ਨੂੰ ਖੋਲ੍ਹਿਆ ਗਿਆ। ਸੁਰਤ ਜੋੜਿਓ ਜੀ ਸਾਰੇ, ਵਾਹਿਗੁਰੂ, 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 ਵਾਹਿਗੁਰੂ। ਸੁਰਤ ਜੋੜਿਓ, ਜਦੋਂ ਠੰਡੇ ਬੁਰਜ ਤੋਂ ਉਤਰ ਰਹੇ ਨੇ ਜੀ, ਤੇ ਫਿਰ ਉਹ ਗਾਉਂਦੇ ਆ ਰਹੇ, ਮੋਹਿ ਮਰਨੇ ਕਾ ਚਾਉ ਹੈ, ਮੋਹਿ ਮਰਨੇ ਕਾ ਚਾਉ ਹੈ। ਮਰੋ ਤਾਰ ਕੇ ਦਵਾਰ, ਮਰੋ ਤਾਰ ਕੇ ਦਵਾਰ। ਮੋਹਿ ਮਰਨੇ ਕਾ ਚਾਉ ਹੈ, ਮੋਹਿ ਮਰਨੇ ਕਾ ਚਾਉ ਹੈ। ਜਿਉਂ ਹੀ ਠੰਡੇ ਬੁਰਜ ਤੋਂ ਹੇਠਾਂ ਉਤਰੇ ਨੇ, ਸੂਬੇ ਦੀ ਕਚਹਿਰੀ ਲੱਗੀ ਹੈ, ਵੱਡਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਹੈ, ਨਿੱਕੀ ਬਾਰੀ ਖੋਲ੍ਹ ਦਿੱਤੀ ਗਈ। ਨਿੱਕੀ ਬਾਰੀ ਖੋਲ੍ਹਣ ਦਾ ਕਾਰਨ ਬਣਿਆ ਕਿ ਜੇ ਏਦਾਂ ਨਹੀਂ ਮੰਨਦੇ, ਇੱਥੇ ਸਿਰ ਝੁਕਾ ਕੇ ਅੰਦਰ ਆਉਣਗੇ, ਤਾੜੀਆਂ ਮਾਰ ਕੇ ਉੱਚੀ ਦੇਣੀ ਕਹਿ ਦਿਆਂਗੇ, ਗੁਰੂ ਗੋਬਿੰਦ ਦੇ ਸਿੰਘਾਂ ਨੇ, ਗੁਰੂ ਗੋਬਿੰਦ ਦੇ ਪੁੱਤਾਂ ਨੇ ਸਿਰ ਨਿਵਾ ਦਿੱਤਾ। ਇੱਧਰ ਫਿਰ ਸਿਰ ਨਹੀਂ ਨਿਵਾਇਆ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਇੱਕ ਦੂਜੇ ਨੂੰ ਇਸ਼ਾਰਾ ਕੀਤਾ ਹੈ। ਉਹ ਰਮਜ਼ ਸਮਝ ਗਏ ਨੇ ਕਿ ਦਰਵਾਜ਼ਾ ਬੰਦ ਕਰਨ ਦਾ ਕਾਰਨ ਕੀ ਹੈ। ਹੁਣ ਖਿਆਲ ਕਰਿਓ ਜੀ, ਸੁਰਤਾਂ ਕਿੰਨੀਆਂ ਵੱਡੀਆਂ ਹੋਣਗੀਆਂ, ਕਿੰਨੀਆਂ ਉੱਚੀਆਂ ਸੁਰਤਾਂ ਦੇ ਮਾਲਕ ਹੋਣਗੇ ਬਾਬਾ ਜੋਰਾਵਰ ਸਿੰਘ, ਬਾਬਾ, ਕਿੰਨੀਆਂ ਉੱਚੀਆਂ ਸੁਰਤਾਂ ਹੋਣਗੀਆਂ। ਸੁਰਤ ਇੰਨੀ ਉੱਚੀ ਹੈ, ਪਤਾ ਹੈ ਕਿ ਦਰਵਾਜ਼ਾ ਬੰਦ ਹੈ, ਬਾਰੀ ਖੁੱਲ੍ਹੀ ਹੈ, ਸਾਡਾ ਸਿਰ ਝੁਕੇਗਾ, ਪਰ ਸਿਰ ਝੁਕਾਇਆ ਨਹੀਂ। ਜਿੱਦਾਂ ਹੀ ਸਿਪਾਹੀ ਅੰਦਰ ਗਏ, ਉਹਨਾਂ ਸਿਰ ਝੁਕਾ ਕੇ ਸਲਾਮ ਕੀਤੀ, ਪਰ ਸਾਹਿਬਜ਼ਾਦਿਆਂ ਨੇ ਸਿਰ ਨਾ ਝੁਕਾਇਆ। ਸਾਹਿਬਜ਼ਾਦਿਆਂ ਨੇ ਸਭ ਤੋਂ ਪਹਿਲਾਂ ਹਕੂਮਤ ਦੇ ਮੂੰਹ ਦੇ ਉੱਤੇ ਵਜ਼ੀਰ ਖਾਨ ਨੂੰ ਜੁੱਤੀ ਵਿਖਾਈ ਜੀ।
ਜੁੱਤੀ ਵਿਖਾ ਕੇ ਸਾਹਿਬਜ਼ਾਦਿਆਂ ਨੇ ਸਿਰ ਉੱਚਾ ਚੁੱਕਿਆ। ਸਿਰ ਉੱਚਾ ਚੁੱਕ ਕੇ ਦੋਵੇਂ ਹੱਥ ਜੋੜ ਕੇ ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਜ਼ੀਰੇ ਦੀ ਕਚਹਿਰੀ ਵਿੱਚ ਗਏ ਸੁੱਚਾ ਨੰਦ, ਬਾਰ-ਬਾਰ ਡਰਾ ਕਰਕੇ, ਧਮਕਾ ਕਰਕੇ, ਬਾਰ-ਬਾਰ ਯਤਨ ਕੀਤਾ ਕਿ ਕਿਸੇ ਤਰੀਕੇ ਦੇ ਨਾਲ ਸਾਹਿਬਜ਼ਾਦਿਆਂ ਨੂੰ ਡੁਲਾ ਦਿੱਤਾ ਜਾਵੇ, ਸਾਹਿਬਜ਼ਾਦੇ ਆਪਣੇ ਧਰਮ ਤੋਂ ਡੋਲ ਜਾਣ, ਈਨ ਕਬੂਲ ਕਰ ਲੈਣ, ਪਰ ਸਾਹਿਬਜ਼ਾਦੇ ਡੋਲਣ ਵਾਲੇ ਕਿੱਥੇ ਨੇ? ਇਹ ਤੇ ਉਸ ਦਾਦੇ ਦੇ ਪੋਤਰੇ ਨੇ ਜਿਹਨੂੰ ਦਿੱਲੀ ਦੇ ਚਾਂਦਨੀ ਚੌਂਕ ਦੇ ਅੰਦਰ ਡਰਾਇਆ ਵੀ ਗਿਆ, ਲਾਲਚ ਵੀ ਦਿੱਤੇ ਗਏ। ਦਾਦੀ ਮਾਂ ਨੇ ਸਾਰਾ ਕੁਝ ਤੇ ਪੜ੍ਹਾ ਦਿੱਤਾ ਹੈ ਜੀ, ਦਾਦੀ ਮਾਂ ਨੇ ਤਾਂ ਸਾਰੀਆਂ ਸਿੱਖਿਆਵਾਂ ਦੇ ਦਿੱਤੀਆਂ ਨੇ। ਅੱਜ ਜੇ ਕਿਤੇ ਦਾਦੀਆਂ ਮਾਵਾਂ ਪਾਤਸ਼ਾਹ ਜੀ ਦੀ ਅਸੀਸ ਲੈ ਕੇ, ਮੈਂ ਫਿਰ ਬੇਨਤੀ ਕਰਾਂਗਾ ਜੀ, ਪਾਤਸ਼ਾਹ ਜੀ ਦੀ ਅਸੀਸ ਲੈ ਕੇ ਦਾਦੀਆਂ ਮਾਵਾਂ ਕਿਤੇ ਇੱਕ ਦੂਜੇ ਦੀ ਬਾਂਹ ਫੜ ਕੇ ਆਪਣੇ ਪੁੱਤ ਪੋਤਰਿਆਂ ਨੂੰ ਕੋਲ ਬਹਾ ਕੇ ਇਹ ਸਿੱਖੀ ਦੀਆਂ ਬਾਤਾਂ ਦੱਸਣ ਨਾ ਜੀ, ਤੇ ਜਿਹੜੇ ਕਹਿੰਦੇ ਨੇ ਨਾ ਜੀ ਸਿੱਖੀ ਕੁਰਾਹੇ ਪੈ ਗਈ, ਉਹਨਾਂ ਦੇ ਮੂੰਹ ਬੰਦ ਹੋ ਜਾਣਗੇ ਜੀ। ਜੇ ਕਿਤੇ ਸਾਡੀਆਂ ਦਾਦੀਆਂ ਅਕਲਵਾਂਦੀ ਹੋ ਕੇ ਮਾਂ ਗੁਜਰੀ ਦੇ ਵਾਂਗ ਆਪਣੇ ਪੋਤਿਆਂ ਨੂੰ ਸਿੱਖੀ ਦ੍ਰਿੜ ਕਰਵਾ ਦੇਣ, ਸਿੱਖੀ ਦ੍ਰਿੜ ਕਰਵਾਈ ਜੀ। ਇਤਿਹਾਸ ਕਹਿੰਦਾ ਕੇਵਲ ਕਚਹਿਰੀ ਦੇ ਅੰਦਰ ਗੱਲਾਂ ਨਹੀਂ ਹੋਈਆਂ। ਇੱਥੇ ਮਲੇਰਕੋਟਲੀਆ ਨਵਾਬ ਸ਼ੇਰ ਖਾਨ ਮੁਹੰਮਦ ਵੀ ਆਇਆ। ਉਸ ਮਲੇਰਕੋਟਲੀਆ ਨਵਾਬ ਨੂੰ ਸੱਦਣ ਦਾ ਕਾਰਨ ਸੀ, ਮਲੇਰਕੋਟਲੀਆ ਨਵਾਬ ਦਾ ਇੱਕ ਭਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਮਕੌਰ ਦੀ ਧਰਤੀ ਤੇ ਆਪਣਾ ਤੀਰ ਬਖਸ਼ ਕੇ ਮਾਰ ਦਿੱਤਾ ਸੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤੀਰ ਬਖਸ਼ ਕੇ ਉਸ ਮਲੇਰਕੋਟਲੀਏ ਨਵਾਬ ਦੇ ਭਰਾ ਨੂੰ ਮਾਰਿਆ, ਜਿਹਦਾ ਇਤਿਹਾਸ ਵਿੱਚ ਨਾਮ ਆਇਆ ਜੀ ਨਾਹਰ ਖਾਨ। ਨਾਹਰ ਖਾਨ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਮਾਰਿਆ। ਇੱਕ ਨਾਹਰ ਖਾਨ ਹੋਇਆ ਜੀ, ਇੱਕ ਖਵਾਜਾ ਮਰਦੂਦ ਹੋਇਆ ਜੀ, ਜਿਹੜਾ ਗੜ੍ਹੀ ਦੇ ਵਿੱਚੋਂ ਲੁੱਕ ਕੇ ਲੰਘ ਗਿਆ ਜੀ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਮੈਂ ਉਹਨੂੰ ਵੀ ਤੀਰ ਬਖਸ਼ ਦੇਣਾ, ਪਰ ਉਹ ਲੁੱਕ ਗਿਆ ਜੀ। ਇੱਧਰ ਖਿਆਲ ਕਰਿਓ, ਮਲੇਰਕੋਟਲੀਏ ਨਵਾਬ ਨੂੰ ਸੱਦਿਆ ਗਿਆ, ਬਾਰ-ਬਾਰ ਆਖਿਆ ਗਿਆ, ਮਲੇਰਕੋਟਲੀਏ ਨਵਾਬ, ਤੇਰੇ ਭਰਾ ਨੂੰ ਮਾਰਿਆ ਹੈ, ਆਪਣੇ ਭਰਾ ਦਾ ਬਦਲਾ ਲੈ ਸਕਦਾ ਹੈ, ਇਹਨਾਂ ਨੂੰ ਮਾਰ ਸਕਦਾ ਹੈ, ਆਪਣੇ ਕੋਲ ਲਿਜਾ ਸਕਦਾ ਹੈ? ਕਹਿੰਦਾ, ਨਹੀਂ ਭਾਈ, ਇਹਨਾਂ ਨੂੰ ਕਿਉਂ ਮਾਰਾਂ? ਮਜ਼ਲੂਮ ਨੇ ਤੇ ਇਹਨਾਂ ਮਜ਼ਲੂਮਾਂ ਦੇ ਉੱਤੇ ਕੋਈ ਵੀ ਤਸ਼ੱਦਦ ਨਹੀਂ ਜੇ ਕੀਤਾ ਜਾ ਸਕਦਾ। ਕੁਰਾਨ ਕਹਿੰਦੀ ਹੈ ਕੋਈ ਤਸ਼ੱਦਦ ਵੀ ਇਹਨਾਂ ਦੇ ਉੱਤੇ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਸਲਾਮ ਮੰਨਦੀ ਹੈ ਮਾਸੂਮ ਉਸ ਖੁਦਾ ਦਾ ਰੂਪ ਨੇ ਤੇ ਖੁਦਾ ਦੇ ਰੂਪ ਦੇ ਉੱਤੇ ਕੋਈ ਹੱਲਾ ਨਹੀਂ, ਕੋਈ ਵੀ ਦੁਸ਼ਮਣੀ ਨਹੀਂ ਕੱਢੀ ਜਾ ਸਕਦੀ। ਕਹਿੰਦੇ ਠੀਕ ਹੈ, ਗੁਰੂ ਗੋਬਿੰਦ ਸਿੰਘ ਨੇ ਸਾਡਾ ਭਰਾ ਮਾਰਿਆ, ਪਰ ਭਰਾ ਮਾਰਿਆ ਜੰਗ ਦੇ ਮੈਦਾਨ ਦੇ ਵਿੱਚ, बदला ही लेना होगा तो लेंगे गोबिंद से। ਤੇ ਲੈਂਗੇ ਕਿਵੇਂ ਜੀ? ਕਹਿੰਦਾ ਜੰਗ ਦੇ ਮੈਦਾਨ ਦੇ ਅੰਦਰ।
ਜੰਗ ਦੇ ਮੈਦਾਨ ਵਿੱਚ ਬਦਲਾ ਲਵਾਂਗੇ, ਪਰ ਉਹਦੇ ਮਾਸੂਮ ਬੱਚੇ ਨੂੰ ਥੋੜ੍ਹੀ ਮਾਰਨਾ। ਤੇ ਨਾਲ ਹੀ ਇਨਕਾਰ ਕੀਤਾ, ਕਹਿੰਦਾ बदला ही लेना होगा तो लेंगे गोबिंद से, खुदा महफूज रखे ऐसे पाप से, ਇਹੋ ਜਿਹੇ ਪਾਪ ਤੋਂ ਖੁਦਾ ਮਹਿਫੂਜ਼ ਰੱਖੇ। ਫਿਰ ਇੱਥੇ ਹਾਂ ਦਾ ਨਾਰਾ ਮਾਰ ਕੇ ਮਲੇਰ ਕੋਟਲੀਆ ਨਵਾਬ ਸੂਬੇ ਸਰਹੰਦ ਨੂੰ ਵੀ ਵਾਰ-ਵਾਰ ਇਹ ਰਮਜ਼ ਸਮਝਾ ਗਿਆ ਕਿ ਇਹਨਾਂ ਲਾਲਾਂ ਦੇ ਉੱਤੇ ਤਸ਼ੱਦਦ ਨਾ ਕਰ, ਠੰਡੇ ਬੁਰਜ ਵਿੱਚ ਕੈਦ ਨਾ ਕਰ, ਅੱਤ ਦੇ ਤਸੀਹੇ ਨਾ ਦੇ। ਕੱਲ੍ਹ ਦੇ ਦੀਵਾਨ ਵਿੱਚ ਵਿਚਾਰਾਂਗੇ ਜੀ ਕਿਹੜੇ ਕਿਹੜੇ ਅੱਤ ਦੇ ਤਸੀਹੇ ਦਿੱਤੇ ਗਏ, ਕਿਵੇਂ ਸਾਹਿਬਜ਼ਾਦਿਆਂ ਨੇ ਸੁੱਚੇ ਨੰਦ ਦੀਆਂ ਹਰ ਇੱਕ ਸਵਾਲਾਂ ਦੇ ਜਵਾਬ ਦਿੱਤੇ, ਕਿਵੇਂ ਸਾਹਿਬਜ਼ਾਦਿਆਂ ਨੂੰ ਅੱਤ ਦੇ ਤਸੀਹੇ, ਕਵੀ ਦੁੰਨਾ ਸਿੰਘ ਹੰਡੂਰੀਆਂ ਨੇ ਲਿਖਿਆ, ਡਾਕਟਰ ਗੰਡਾ ਸਿੰਘ ਜੀ ਨੇ ਲਿਖਿਆ, ਉਹਨਾਂ ਸਾਰਿਆਂ ਦੀਆਂ ਉਦਾਹਰਨਾਂ ਦੇ ਕੇ ਆਪ ਸੰਗਤ ਨਾਲ ਵਿਚਾਰ ਸਾਂਝੀ ਕਰਾਂਗੇ ਜੀ, ਕਿਵੇਂ ਗੁਰੂ ਕੇ ਲਾਲਾਂ ਨੂੰ ਅੱਤ ਦੇ ਤਸ਼ੱਦਦ ਦੇ ਕੇ ਸ਼ਹੀਦ ਕੀਤਾ ਗਿਆ, ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਫਰਜ਼ੰਦ ਨੀਹਾਂ ਵਿੱਚ ਚਿਣ ਕੇ ਵੀ ਉੱਚੀ ਦੇਣੀ ਜੈਕਾਰਾ ਛੱਡਦੇ ਨੇ। ਬੋਲੇ ਸੋ ਨਿਹਾਲ। ਕੱਲ੍ਹ ਦੇ ਦੀਵਾਨ ਦੇ ਅੰਦਰ ਵਿਚਾਰਨ ਦਾ ਯਤਨ ਕਰਾਂਗੇ। ਕੱਲ੍ਹ 13 ਪੋਹ ਹੈ ਤੇ ਕੱਲ੍ਹ 13 ਪੋਹ ਨੂੰ ਹੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਣੀ ਹੈ। ਪਰਸੋਂ ਦੇ ਦੀਵਾਨ ਦੇ ਅੰਦਰ ਜ਼ਿਕਰ ਕਰਾਂਗੇ ਕਿਵੇਂ ਦੀਵਾਨ ਟੋਡਰ ਮੱਲ ਜੀ ਨੇ ਇਸ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ, ਕਿਵੇਂ ਅੰਤਿਮ ਸੰਸਕਾਰ ਹੋਇਆ ਤੇ ਕਿਵੇਂ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦੇ ਪਰਿਵਾਰ ਨੂੰ ਦੁੱਧ ਪਿਆਉਣ ਦੀ ਸੇਵਾ ਦੇ ਬਦਲੇ ਜੋ ਖਿਤਾਬ, ਜੋ ਵੀ ਵਜ਼ੀਰ ਖਾਨ ਨੇ ਆਪਣੇ ਕੋਲੋਂ ਸਰਦਾ ਸੀ, ਉਹ ਬਾਬੇ ਮੋਤੀ ਰਾਮ ਮਹਿਰੇ ਦੇ ਪਰਿਵਾਰ ਨਾਲ ਕੀਤਾ। ਆਉਣ ਵਾਲੇ ਦਿਨਾਂ ਦੇ ਅੰਦਰ ਵਿਚਾਰਾਂਗੇ ਜੀ। ਸਾਰੀ ਸੰਗਤ ਦਾ ਧੰਨਵਾਦ। ਸੁਰਤੀ ਨੂੰ ਇਕਾਗਰ ਕਰਕੇ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਦੇ ਹੋਏ ਦੋਵੇਂ ਹੱਥ ਜੋੜ ਕੇ ਰਸਨਾ ਨੂੰ ਕਰੋ ਪਵਿੱਤਰ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।